ਕਹਿੰਦਾ ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਾਂ ਅੱਜ ਪਹੁੰਚੇ ਆਂ ਪਿੰਡ ਸੰਘੇੜੇ ਜੁਝਾਰ ਮੋਟਰ ਗੈਰੇਜ ਦੇ ਵਿੱਚ। ਸਵੇਰੇ ਸਵੇਰੇ ਦਾ ਟਾਈਮ ਆ ਹਜੇ ਤੇ ਆਪਾਂ ਬਾਈਆਂ ਨਾਲ ਗੱਲਬਾਤ ਕਰਵਾਉਣੇ ਆ। ਹਾਂ ਵੀ ਸੋਹਰੇ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਤੇ ਆਪਾਂ ਇੱਥੇ ਕੀ ਕੰਮ ਕਰਦੇ ਆ?
ਆਪਾਂ ਪੇਂਟਰ ਦਾ ਕੰਮ ਕਰਦੇ ਹਾਂ।
ਅੱਛਾ ਬਾਈ ਜੀ, ਇੱਥੇ ਜੁਝਾਰ ਮੋਟਰ ਗੈਰੇਜ ਦੇ ਵਿੱਚ ਪੇਂਟਰ, ਡੈਂਟਰ ਹਨਾ, ਸਾਰਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ। ਆਹ ਬਚੀ ਆ ਜਿਹੜਾ, ਇਹ ਪੇਂਟਰ ਦਾ ਕੰਮ ਕਰਦਾ। ਜਦੋਂ ਇੱਕ ਵਾਰੀ ਮਤਲਬ ਗੱਡੀ ਤੇ ਇਹਨਾਂ ਨੇ ਰੰਗ ਮਾਰਤਾ, ਬੰਦੇ ਦੀ ਜਾਂ ਕੰਮ ਜਾਲ ਕੋਈ ਪਛਾਣ ਜੀ ਵੀ ਰੰਗ ਕਰਿਆ ਹੋਇਆ ਜਾਂ ਪਹਿਲਾਂ ਓਰੀਜਨਲ ਹਨਾ।
ਉਹ ਗੱਡੀ ਦਿਖਾਓ ਪਹਿਲਾਂ।
ਆ ਜਾਓ, ਆ ਜਾਓ, ਦਿਖਾਓ ਕਿਹੜੀ ਗੱਡੀ। ਆ ਜਾਓ।
i10।
ਕਿਹੜੀ ਗੱਡੀ ਆ?
i10।
ਅੱਛਾ, ਦੱਸਿਓ ਮਾੜਾ ਵੀ ਕੀ ਕੀ ਕਰਿਆ ਇਹਦਾ।
ਇਹਦਾ ਆਹ ਕੀਤਾ।
ਅੱਛਾ, ਆਹ ਮਤਲਬ ਬਾਈ, ਆਹ ਚੀਜ਼ ਇਹਨਾਂ ਨੇ ਬਾਈ ਰੰਗ ਕਰੀ ਆ। ਕਿੱਥੋਂ ਕਿੱਥੋਂ ਕਰੀ, ਦੱਸੋ ਮਾੜੀ।
ਆਹ ਇੰਨੀ ਕੀਤੀ।
ਅੱਛਾ।
ਆਹ ਇੰਨੀ।
ਲੈ ਬਾਈ, ਤੁਸੀਂ ਐ ਮੰਨੋ ਪਛਾਣ ਆਉਂਦੀ ਹੈ ਵੀ ਰੰਗ ਕਰਿਆ ਜਾਂ ਓਰੀਜਨਲ ਆ। ਪੂਰਾ ਸਿਰਾ ਕੰਮ ਕਰਦੇ ਨੇ ਬਾਈ, ਜਿਹਨੇ ਵੀ ਬਾਈਆਂ ਤੋਂ।
ਆਹ ਇੱਕ ਆਲਟੋ ਕੱਟੀ।
ਇਹ ਵੀ ਕਰੀ ਆ? ਕਿਹੜੀ?
ਆਲਟੋ। ਇਹਦੀ ਰਬਿੰਗ ਰਹਿੰਦੀ ਬਸ, ਪੇਂਟ ਪੂਰੀ ਕੀਤੀ ਹੋਈ ਹੈ।
ਅੱਛਾ, ਪੇਂਟ ਕਰੀ, ਕੀ ਰਹਿੰਦਾ ਗਾ?
ਰਬਿੰਗ ਰਹਿੰਦੀ ਬਸ।
ਰਬਿੰਗ ਰਹਿੰਦੀ ਆ ਬਾਈ, ਪੇਂਟ ਪੂੰਟ ਕਰਿਆ ਹੋਇਆ ਬਾਈ ਦਾ ਕੰਮ ਪੂਰਾ ਤਸੱਲੀ ਬਖਸ਼ ਕੰਮ ਕਰਦਾ। ਉਹੀ ਦੇਖਣ ਨੂੰ ਇਹ ਬੌਣਾ ਜਾਂ ਟੱਟੂ ਜਿਹਾ ਲੱਗਦਾ, ਲੇਕਿਨ ਕੰਮ ਇਹਦੇ ਬਹੁਤ, ਜਿਵੇਂ ਕਹਿੰਦੇ ਆ, ਬੋਹੜ ਵਾਂਗੂ ਜੜਾਂ ਬਹੁਤ ਡੂੰਘੀਆਂ ਨੇ ਇਹਦੀਆਂ। ਕਿਉਂ ਬਾਈ?
ਹਾਂਜੀ।
ਕਿੰਨੀਆਂ ਕੁ ਡੂੰਘੀਆਂ ਜੜਾਂ? ਬੋਹੜ ਵਾਂਗੂ ਜੜਾਂ ਬਹੁਤ ਡੂੰਘੀਆਂ ਨੇ ਇਹਦੀਆਂ। ਖੈਰ, ਇਹਨੂੰ ਪਤਾ ਨਹੀਂ ਹੈਗਾ, ਸਮੁੰਦਰ ਨੂੰ ਆਪਦੀ ਗਹਿਰਾਈ ਦਾ ਪਤਾ ਨਹੀਂ ਹੁੰਦਾ ਹੈਗਾ, ਇਹਨੂੰ ਵੀ ਨਹੀਂ ਪਤਾ ਹਨਾ। ਚੱਲ ਠੀਕ ਆ ਬਾਈ, ਲੈ ਕਹਿ ਦੇ ਮਾੜਾ ਵੀਡੀਓ ਸ਼ੇਅਰ ਕਰ ਦਿਓ ਜੇ ਤੁਸੀਂ ਰੰਗ ਰੋਗਨ ਆਓ, thank you.
ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ।
ਲੈ ਬਾਈ, ਜਿਹਨੇ ਕੰਮ ਕਰਵਾਉਣਾ ਬਾਈਆਂ ਤੋਂ ਹਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆ ਬਾਈ ਆਪਣਾ ਜਿਹੜਾ ਗੈਰੇਜ ਵਾਲਾ ਮਕੈਨਿਕ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਵਾਉਣੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਵੀਰੇ?
ਵਧੀਆ ਜੀ, ਵਧੀਆ।
ਤੇ ਬਾਈ, ਸਵੇਰ ਸਵੇਰ ਦਾ ਟਾਈਮ, ਅੱਜ ਤਾਂ ਸਫਾਈ ਹੋ ਰਹੀ ਹੈ ਨਾ?
ਹਾਂਜੀ, ਹਾਂਜੀ।
ਤੇ ਬੰਨ ਲਏ ਸਰੀਰ ਸ਼ਰੂਰ ਫਿਰ?
ਹਾਂ ਜੀ, ਹਾਂ।
ਗੱਡੀਆਂ?
ਓਕੇ ਜਮਾਂ ਜੀ।
ਅੱਛਾ, ਫਿਰ ਹੁਣ ਧੂਪ ਬੱਤੀ ਸੰਦਾਂ ਨੂੰ ਕਰੀ ਵੀ ਹੈ ਨਾ?
ਹਾਂ ਜੀ, ਹਾਂ।
ਅੱਛਾ, ਉਹ ਜਿਵੇਂ ਕਹਿੰਦੇ ਨੇ ਬਈ, ਜਿਵੇਂ ਵੀ ਮਤਲਬ ਕੰਮਕਾਰ ਆ ਨਾ ਬੰਦੇ ਦਾ, ਪੂਜਾ ਹਨਾ।
ਬਿਲਕੁਲ ਜੀ, ਬਿਲਕੁਲ।
ਹਾਂ, ਕਹਿੰਦਾ ਪਹਿਲਾਂ ਸਾਫ ਸਫਾਈ, ਧੂਪ ਬੱਤੀ, ਫਿਰ ਕੰਮ ਦੂਜਾ ਹਨਾ।
ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਤੇ ਚਾਹ ਪਾਣੀ ਤਾਂ ਨਹੀਂ ਹਜੇ ਪੀਤਾ ਹੋਣਾ?
ਨਹੀਂ, ਨਹੀਂ, ਨਹੀਂ।
ਅੱਛਾ, ਸਭ ਤੋਂ ਪਹਿਲਾਂ
ਸਾਫ਼ ਸਫਾਈ, ਪਹਿਲਾਂ ਟੂਲ ਲਾਇਆ, ਫਿਰ ਸਾਫ਼ ਸਫਾਈ, ਧੂਪ ਬੱਤੀ ਕਰੀ।
ਠੀਕ ਹੈ।
ਹੁਣ ਇਹ ਤੋਂ ਬਾਅਦ ਚਾਹ ਚੂਹ ਪੀ ਕੇ ਫਿਰ ਕੰਮ ਕਰਨ
ਅੱਛਾ, ਅੱਜ ਕਿਹੜੀ ਗੱਡੀ ਤੋਰਨੀ ਹੈ ਫਿਰ?
ਆ ਬਾਹਰ ਦੋ ਤਿੰਨ ਤੋਰਨੀਆਂ ਨੇ, ਖੜੀਆਂ ਨੇ ਜੀ, ਦੋ ਤਿੰਨ ਇੱਧਰ ਲਾਈਆਂ ਪਈਆਂ, ਕੰਮ ਚੱਲਦਾ ਇੱਕ ਗੈਰੇਜ ਦਾ ਜੀ।
ਅੱਛਾ, ਅੱਛਾ।
ਮਿਸਤਰੀ ਲੱਗੇ ਹੋਏ ਨੇ।
ਠੀਕ ਹੈ।
ਉਹਦੇ ਕਰਕੇ ਗੱਡੀਆਂ ਦੋ ਤਿੰਨ ਇੱਧਰ ਗੁਆਂਢੀਆਂ ਦੇ ਲਾਈਆਂ ਹੋਈਆਂ ਨੇ।
ਅੱਛਾ, ਮਤਲਬ ਠੀਕ ਆ, ਠੀਕ ਆ।
ਘਰੇ ਖੜੀਆਂ ਨੇ।
ਜਿਹੜੀ ਆ ਦੋ ਜੁੰਡਲਾਂ ਜਿਹੀਆਂ ਗੱਡੀਆਂ ਖੜੀਆਂ ਆਹ ਬਾਈ?
ਇਹ ਕਰਦੇ ਆ, ਇਹਨਾਂ ਦਾ ਫੁੱਲ ਕੰਮ ਕਰਨਾ ਜੀ ਇਹਨਾਂ ਦਾ।
ਅੱਛਾ, ਅੱਛਾ, ਠੀਕ ਆ।
ਪੂਰੀਆਂ ਹੀ ਤਿਆਰ ਕਰਨੀਆਂ ਨੇ।
ਜੇ ਮਤਲਬ ਬਈ ਐ ਆ, ਜਿਵੇਂ ਕਹਿੰਦਾ ਜਮਾ ਗੱਡੀ ਨੂੰ ਐ ਅੰਦਰੋਂ ਤੋੜ ਮਰੋੜ ਕੇ ਜਮਾ ਪੂਰੀ ਕਲੀਅਰ ਕਰਕੇ ਤੋਰਦੇ ਆ ਹਨਾ?
ਬਿਲਕੁਲ ਜੀ, ਬਿਲਕੁਲ।
ਅੱਛਾ, ਲੈ ਬਾਈ, ਬਾਈ ਦਾ ਕੰਟੈਕਟ ਨੰਬਰ ਦੇਵਾਂਗੇ, ਜਿਹਨੇ ਕੰਮ ਕਰਾਉਣਾ ਤਸੱਲੀ ਬਖਸ਼ ਕੰਮ ਕਰਦੇ ਨੇ, ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਤੇ ਬਾਈਆਂ ਨੂੰ ਕੰਟੈਕਟ ਕਰਿਓ ਤੇ ਵੀਡੀਓ ਸ਼ੇਅਰ ਕਰਿਓ, ਠੀਕ ਆ ਜੀ। ਲੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।
ਧੰਨਵਾਦ, ਸਤਿ ਸ਼੍ਰੀ ਅਕਾਲ।